ਰੱਬਾ ਔਲਾਦ ਮਾੜੀ ਨਾ ਦੇਈ, ਭਾਵੇਂ ਘਾਟੇ ਜਿੰਨੇ ਜ਼ਿੰਦਗੀ 'ਚ ਮਰਜ਼ੀ ਹੋ ਜਾਣ। ਪਾਪੜ ਵੇਚਣ ਵਾਲੇ ਨਾਲ ਬਈਆ ਪਾਪੜ ਵੇਚਦਾ ਸੀ ਤੇ ਕੁੜੀ ਨੂੰ ਇਸ਼ਕ ਹੋਇਆ, ਪੰਜਾਬੀ ਕੁੜੀ ਨੂੰ ਇਸ਼ਕ ਹੋਇਆ ਬਈਏ ਨਾਲ। ਆਪਣੇ ਪਿਓ ਦੀ ਜਾਇਦਾਦ, ਆਪਣੇ ਪਿਓ ਦੀ ਇੱਜ਼ਤ ਨੂੰ ਦਾਗ ਲਾ ਕੇ ਉਹ ਬਈਏ ਨਾਲ ਭੱਜ ਕੇ ਯੂਪੀ ਚਲੀ ਗਈ। ਸਾਰੀ ਗੱਲ ਕੀ ਹੈ, ਸਾਰਾ ਕੀ ਮਸਲਾ, ਆਜੋ ਤੁਹਾਨੂੰ ਦੱਸਦੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu. ਅੱਜ ਨਵੀਂ ਸਵੇਰ ਨਵੀਂ ਖਬਰ ਦੇ ਨਾਲ ਲੈ ਕੇ ਤੁਹਾਡੇ ਕੋਲ ਇੱਕ ਸ਼ਖਸ ਲੈ ਕੇ ਆਇਆ ਜਿਹਦੇ ਦਿਲ ਦੇ ਵਿੱਚ ਬੜੀਆਂ ਗੱਲਾਂ ਨੇ। ਕਹਿੰਦੇ ਹੁੰਦੇ ਜਦੋਂ ਜ਼ਿੰਦਗੀ ਹਰਾਉਂਦੀ ਹੈ ਨਾ, ਕਿਸਮਤ ਹਰਾਉਂਦੀ ਹੈ, ਤਾਂ ਫਿਰ ਬੰਦੇ ਨੂੰ ਨਹੀਂ ਪਤਾ ਲੱਗਦਾ ਵੀ ਕੀ ਹੋ ਗਿਆ, ਕੀ ਭਾਣਾ ਵਰਤ ਗਿਆ ਮੇਰੇ ਨਾਲ। ਉਸ ਸ਼ਖਸ ਨਾਲ ਮਿਲਾਉਣਾ ਜਿਹੜਾ ਲੈਣ ਲਾਟ ਆ, ਬੜੇ ਪੈਸੇ ਆ ਬਾਈ ਕੋਲ, ਬੜਾ ਕਾਰੋਬਾਰ ਤਕੜਾ, ਬਾਈ ਦੀ ਕਿਸਮਤ ਉਧਰ ਦਾ ਸਾਥ ਦਿੰਦੀ ਆ, ਪਰ ਔਲਾਦ ਵੱਲੋਂ ਨਹੀਂ ਕਿਸਮਤ ਸਾਥ ਦਿੱਤੀ। ਗੱਲ ਕਰਦੇ ਆ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ।
ਕੀ ਗੱਲ ਕੀ ਹੋ ਗਈ ਬਾਈ? ਕਹਿੰਦੇ ਵੀ ਬਹੁਤ ਪੈਸਾ ਬਾਈ ਤੁਹਾਡੇ ਕੋਲ।
ਬਹੁਤ ਆ ਬਈ, ਬਹੁਤ ਪੈਸਾ, ਆਪਣੀ ਇੱਜ਼ਤ ਵੀ ਬਹੁਤ ਸੀਗੀ ਪਿੰਡ 'ਚ।
ਹੂੰ ਹੂੰ
ਠੀਕ ਆ ਵੀ ਸਾਡੇ ਅਸੀਂ ਸਰਪੰਚ ਵੀ ਜਾਣੀ ਕਿ ਮੈਂ ਬਣਾਉਂਦਾ ਹੁੰਦਾ ਸੀਗਾ, ਕਿਉਂਕਿ ਆਪਣੀ ਹਰ ਇੱਕ ਬੰਦਾ ਇੱਜ਼ਤ ਕਰਦਾ ਸੀਗਾ, ਭਲਾ ਕੋਈ ਅਮੀਰ ਆ ਤੇ ਭਲਾ ਕੋਈ ਗਰੀਬ ਆ, ਹਨਾ, ਵੀ ਹਰ ਇੱਕ ਬੰਦਾ ਆਪਣੀ ਇੱਜ਼ਤ ਕਰਦਾ ਸੀਗਾ।
ਹੂੰ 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 ਹੂੰ
ਪਰ ਆਪਾਂ ਨੂੰ ਇੰਨਾ ਕੁ ਮਾਣ ਸੀ ਆਪਦੇ ਪਿੰਡ ਤੇ ਵੀ ਆਪਣਾ ਪਿੰਡ ਸਾਹਾਂ 'ਚ ਸਾਹ ਲੈਂਦਾ ਸੀ ਯਾਰ।
ਹੂੰ
ਮੈਂ ਜਿਹੜੇ ਬੰਦੇ ਦੇ ਹੱਥ ਪਰ ਧਰ ਦਿੰਦਾ ਸੀ ਸਿਰ ਤੇ ਵੀ ਆਹ ਸਰਪੰਚ ਬਣੂਗਾ ਤੇ ਆਹ ਮੈਂਬਰ ਆ, ਠੀਕ ਆ, ਵੀ ਆਪਾਂ ਨੂੰ ਐਂ ਮੰਨਦੇ ਸੀ ਰੱਬ ਵਾਂਗੂ। ਤੇ ਆਪਾਂ ਕਿਸੇ ਨੂੰ ਜਵਾਬ ਵੀ ਨਹੀਂ ਦਿੱਤਾ ਸੀ। ਮੇਰੇ ਕੋਲ ਕੋਈ ਭਲਾ ਪੈਸੇ ਵਾਲਾ ਆ ਜਾਂਦਾ, ਆਹ ਮੇਰੇ ਪੱਠੇ ਹੁੰਦੇ ਸੀਗੇ, ਕੋ- ਆਪਾਂ ਯਾਰ ਕਿਸੇ ਨੂੰ ਐਂ ਨਹੀਂ ਸੀਗਾ ਵੀ ਹਾਂ ਯਾਰ ਇਹ ਨਹੀਂ, ਇਹ ਸਾਡਾ ਦੂਜਾ ਬੰਦਾ ਗਾ ਇਹ ਜੀ।
ਉਹ ਸਿਰੀ ਹੈ ਤੁਹਾਡਾ ਜਿਹੜਾ ਪੱਠੇ ਵੱਢੀ ਜਾਂਦਾ? ਹੂੰ
ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਰੌਲਾ ਕੀ ਹੁੰਦਾ, ਬੰਦਾ ਉਹ ਨਹੀਂ ਹਰਦਾ ਹੁੰਦਾ, ਜਦੋਂ ਔਲਾਦ ਮਾੜੀ ਨਿਕਲ ਜੇ ਨਾ ਉਦੋਂ ਹਰ ਜਾਂਦਾ।
ਲੋਕ ਸਲਾਮਾਂ ਲੰਘ ਕਰਕੇ ਲੰਘਦੇ ਕਹਿੰਦੇ।
ਹਾਂ ਯਾਰ ਬਾਈ, ਬ- ਸਲਾਮਾਂ ਵੀ ਕਰਦੇ ਸੀ ਆਪਣੇ ਘਰੇ, ਦਸ ਦਸ ਬੰਦੇ ਉਹ ਬੈਠੇ ਰਹਿੰਦੇ ਸੀ, ਮੁੰਡੇ ਕਾਂਡੇ ਜਾਂ ਕੋਈ।
ਹੂੰ ਅੱਛਾ, ਔਲਾਦ ਬਈ, ਔਲਾਦ ਦੀ ਗੱਲ ਕੀਤੀ ਤੁਸੀਂ, ਔਲਾਦ ਮਤਲਬ ਕੀ ਗੱਲ ਕੀ ਬਣ ਗਈ?
ਹਾਂ ਔਲਾਦ ਯਾਰ ਮੁੰਡਾ ਵਿਆਹਿਆ ਸੀ, ਮੁੰਡਾ ਤੇ ਨੂੰਹ ਤਾਂ ਠੀਕ ਆ, ਦੋ ਮੁੰਡੇ ਆ ਮੇਰੇ, ਉਹ ਤਾਂ ਠੀਕ ਆ।
ਹੂੰ
ਕੁੜੀ ਨੇ ਧੌਣ ਨੀਵੀਂ ਕਰਾਤੀ।
ਕੁੜੀ ਨੇ ਧੌਣ ਨਹੀਂ ਕਰਿਆ?
ਹਾਂ, ਉਹ ਯਾਰ ਕਿਸੇ ਬੰਦੇ ਨਾਲ ਉਹਨੇ ਵੀ ਜੇ ਸਾਨੂੰ ਦੱਸ ਦਿੰਦੀ ਹੈ ਨਾ, ਤੇ ਦੱਸ ਦਿੰਦੀ ਤਾਂ ਉਹਦਾ ਕਰ ਦਿੰਦੇ ਹਨਾ, ਕੋਈ ਚੱਕਰ ਨਹੀਂ, ਪਰਦਾ ਰਹਿ ਜਾਂਦਾ ਹੁੰਦਾ।
ਹੂੰ ਹੂੰ ਕੁੜੀ ਨੇ ਭੱਜ ਕੇ ਵਿਆਹ ਕਰਾ ਲਿਆ?
ਹਾਂ ਬਈਏ ਨਾਲ ਕਰਾ ਲਿਆ ਯਾਰ।
ਹੂੰ ਬਈਏ ਨਾਲ ਵਿਆਹ ਕਰਾ ਲਿਆ ਕੁੜੀ ਨੇ?
ਹਾਂ। ਹੂੰ ਧੌਣ ਨੀਵੀਂ ਜਮਾਂ ਹੀ ਧੌਣ ਕਰਾਤੀ ਉਹਨੇ ਤਾਂ ਮੇਰਾ ਤਾਂ ਜੀ।
ਲੋਕ ਸਲਾਮਾਂ ਕਰਕੇ ਲੰਘਦੇ ਸੀ, ਹੁਣ?
ਹਾਂ, ਹੁਣ ਲੋਕ ਮੇਰੇ ਨਾਲ ਆ, ਪਰ ਉਹ ਕਹਿੰਦੇ ਵੀ ਆਪਾਂ ਜਿੱਥੇ ਮਿਲ ਗਈ ਛੱਡਣੀ ਨਹੀਂ, ਨਾ ਭਈਆ ਛੱਡਣਾ ਨਾ ਉਹ ਛੱਡਣੀ।
ਹੂੰ ਦੋਸਤੋ ਕਹਿੰਦੇ ਹੁੰਦੇ ਆ ਵੀ ਔਲਾਦ ਚੰਗੀ ਨਿਕਲ ਜੇ ਨਾ ਬੰਦਾ ਚੰਗਾ ਰਹਿੰਦਾ, ਪਰ ਜਦੋਂ ਔਲਾਦ ਮਾੜੀ ਨਿਕਲ ਜੇ ਫਿਰ ਬੰਦੇ ਨੂੰ ਨੀਵਾਂ ਕਰ ਦਿੰਦੀ ਆ। ਦੋਸਤੋ ਜ਼ਿੰਦਗੀ ਦੇ ਵਿੱਚ ਬੜਾ ਕੁਝ ਵੇਖਿਆ ਹੋਊਗਾ ਬਾਈ ਨੇ, ਬੜਾ ਪੈਸਾ ਕਮਾਇਆ, ਬੜੀਆਂ ਜ਼ਮੀਨਾਂ ਬਣਾਈਆਂ। ਚੰਗੇ ਬਾਈ ਦੇ ਬਾਹਰ ਟਰੱਕ ਵੀ ਚੱਲਦੇ ਆ ਯੂ ਐਸ ਏ 'ਚ। ਬਾਈ ਕੋਲ ਗੱਡੀਆਂ, ਕਾਰਾਂ, ਮੈਂ ਘਰ ਬਾਰ ਵੇਖ ਕੇ ਆਇਆ, ਬਾਈ ਦੀ ਬੜੀ ਤਗੜੀ ਕੋਠੀ ਪਾਈ ਹੋਈ ਆ। ਪਰ ਉਹ ਮਿੱਟੀ ਦੇ ਭਾਅ ਰਹਿ ਗਈ। ਕਿਉਂ ਰਹਿ ਗਈ? ਕਿਉਂਕਿ ਜਿਹੜੀ ਪਿੰਡ ਦੇ ਵਿੱਚ ਇੱਜ਼ਤ ਹੁੰਦੀ ਆ ਨਾ ਬੰਦੇ ਦੀ, ਬਾਈ ਨੂੰ ਸਲਾਮਾਂ ਕਰਕੇ ਲੰਘਦੇ ਸੀ ਲੋਕ ਦੇ। ਜਦੋਂ ਮੋੜ ਤੋਂ ਜਾਣਾ, ਬਾਈ ਜੀ ਕੀ ਹਾਲ ਚਾਲ ਆ, ਬਾਈ ਜੀ ਕੀ ਹਾਲ ਚਾਲ ਆ, ਲੋਕ ਸਲਾਮਾਂ ਕਰਦੇ ਸੀ। ਸਰਪੰਚ ਦੇ ਪਿੰਡ ਦੇ ਵਿੱਚ ਜੇ ਸਰਪੰਚ ਬਣਾਉਣਾ ਹੁੰਦਾ ਸੀ, ਬਾਈ ਹੱਥ ਰੱਖ ਦਿੰਦਾ ਸੀ ਵੀ ਇਹਨੂੰ ਵੋਟ ਪਾਉਣੀ ਹੈ, ਤੇ ਵੋਟ ਵੀ ਉਹਨੂੰ ਹੀ ਪੈਂਦੀ ਸੀ। ਸਰਬਸੰਮਤੀ ਨਾਲ ਹੀ ਸਰਪੰਚ ਬਣਾ ਦਿੱਤਾ ਜਾਂਦਾ ਸੀ ਬਾਈ ਜੇ ਜਿਵੇਂ ਹੁਕਮ ਕਰਦਾ ਸੀ। ਪਰ ਜਦੋਂ ਕਹੇ ਵੀ ਕਿਸਮਤ ਸਾਥ ਪੈਸਿਆਂ ਵੱਲੋਂ ਤਾਂ ਦਿੱਤੀ, ਪਰ ਕਿਸਮਤ ਨੇ ਸਾਥ, ਔਲਾਦ ਨੇ ਸਾਥ ਨਹੀਂ ਦਿੱਤਾ। ਔਲਾਦ ਨੇ ਬਾਈ ਦੀ ਨੀਵੀਂ ਪਵਾਤੀ। ਜਿਹੜੀ ਇਹਦੀ ਕੁੜੀ ਸੀਗੀ, ਉਹ ਨਾਲ ਦੇ ਪਿੰਡ ਭਈਆ ਰਹਿੰਦਾ ਸੀ, ਉਹਦੇ ਨਾਲ ਉਹਦੀ ਸੈਟਿੰਗ ਸੀ, ਉਹਦੇ ਨਾਲ ਉਹਨੇ ਵਿਆਹ ਕਰਵਾ ਲਿਆ। ਤੇ ਬਾਈ ਅੱਜ ਕਹਿ ਰਿਹਾ ਵੀ ਮੇਰੇ ਜਵਾਕ ਮੈਨੂੰ ਮੇਰੀ ਔਲਾਦ ਨੇ ਮਾਰ ਕੇ ਰੱਖਤਾ, ਕਿਸੇ ਜੋਗਾ ਨਹੀਂ ਛੱਡਿਆ। ਘਰ ਵਾਲੀ ਹੈਗੀ ਆ?
ਹਾਂ ਬਈ।
ਕੀ ਕਰਦੀ ਆ?
ਘਰ ਵਾਲੀ ਤਾਂ ਘਰੇ ਮੰਜੇ ਤੇ ਪੈ ਗਈ ਉਹਦੇ ਗਮ ਨਾਲ। ਪਹਿਲਾਂ ਤਾਂ ਵਧੀਆ ਸੀਗੀ ਤੇ ਹੁਣ ਉਹ ਤਾਂ ਬਸ ਜਿਵੇਂ ਆਪਾਂ ਕਹਿੰਦੇ ਨਾ ਵੀ ਦਿਲ ਨੂੰ ਲਾ ਗਈ।
ਹੂੰ ਹੂੰ
ਕਿਉਂਕਿ ਅਸੀਂ ਨਾ ਕੁੜੀ ਯਾਰ ਬਾਈ ਲਾਡਾਂ ਚਾਵਾਂ ਨਾਲ ਬਹੁਤ ਪਾਲੀ ਸੀ।
ਹੂੰ
ਕਦੇ ਉਹਦੇ ਮੈਨੂੰ ਲੱਗਦਾ ਮਾਰ ਕੇ ਨਹੀਂ ਦੇਖਿਆ ਸੀਗਾ।
ਹੂੰ ਹੂੰ ਹੂੰ
ਜੇ ਕੋਈ ਘੂਰਦਾ ਵੀ ਸੀਗਾ ਤਾਂ ਅਸੀਂ ਘੂਰਨ ਨਹੀਂ ਸੀ ਦਿੰਦੇ ਉਹਨੂੰ। ਤੇ ਸਕੂਲ ਛੱਡ ਕੇ ਆਉਣਾ, ਸਕੂਲ ਲੈ ਕੇ ਆਉਣਾ। ਨਾਲੇ ਵੇਖ ਲਾ ਮੈਂ ਜਿੰਨਾ ਮਰਜ਼ੀ ਬਿਜੀ ਹੋਵਾਂ, ਆਪ ਛੱਡ ਕੇ ਆਉਂਦਾ ਸੀ, ਆਪ ਹੀ ਲੈ ਕੇ ਆਉਂਦਾ ਸੀਗਾ।
ਹੂੰ
ਫਿਰ ਕਾਲਜ।
ਬਈ ਲੋਕ ਕਹਿੰਦੇ ਹੁੰਦੇ ਵੀ ਜਿਹੜੇ ਪੁੱਤ ਹੁੰਦੇ ਆ, ਪੁੱਤ ਹਜੇ ਦੁੱਖ ਦੇ ਦਿੰਦੇ ਆ, ਪਰ ਜਿਹੜੀਆਂ ਧੀਆਂ ਹੁੰਦੀਆਂ, ਧੀਆਂ ਬੜਾ ਸਾਥ ਦਿੰਦੀਆਂ ਮਾਂ ਪਿਓ ਦਾ। ਇਹ ਸੱਚੀਆਂ ਗੱਲਾਂ ਸੀ। ਅੱਜ ਕੱਲ੍ਹ ਇਹ ਚੀਜ਼ਾਂ ਕੀ ਹੋ ਗਿਆ?
ਬਈ ਇਹ ਪਤਾ ਨਹੀਂ ਇਹਨਾਂ ਦੇ ਕੀ ਦਿਮਾਗ 'ਚ ਠੀਕਰਾ ਮੁੱਦਾ ਵੱਜ ਜਾਂਦਾ, ਐਡਾ ਵੱਡਾ ਮਹਿਲ ਵਰਗਾ ਘਰ ਛੱਡ ਕੇ ਤੇ ਹਨਾ ਵੀ ਉਹਦੇ ਨਾਲ ਗਈ।
ਹੂੰ
ਕੋਈ ਆਪਣਾ ਕੋਈ ਪੰਜਾਬੀ ਭਰਾ ਵੀ ਨਹੀਂ ਸੀਗਾ ਉਹ।
ਲੱਗਿਆ ਕੁਛ ਵੀ ਕੀ ਗੱਲ ਕਿਵੇਂ ਪਰਿਵਾਰ ਉਹਨਾਂ ਦਾ ਕਿਵੇਂ ਸੈਟਿੰਗ ਬਣੀ ਸੀ, ਕੀ ਗੱਲਬਾਤ ਬਣ ਗਈ ਸੀ ਉਹਨਾਂ ਦੀ ਵੀ ਇਦਾਂ ਦਾ ਕੁਛ ਹੋਇਆ?
ਨਹੀਂ ਹਜੇ ਸਾਨੂੰ ਮਿਲੇ ਨਹੀਂ, ਸਾਨੂੰ ਹਜੇ ਮਿਲੇ ਨਹੀਂ ਗੇ। ਤੇ ਉਹ ਸਾਡੇ ਪਿੰਡ ਦੇ ਬੰਦਿਆਂ ਨੇ ਸਾਨੂੰ ਦੱਸਤਾ ਸੀਗਾ ਤੇ ਪਾਪੜ ਵੇਚਣ ਆ ਜਾਂਦਾ ਸੀ ਉਹ।
ਸਾਡੇ ਪਿੰਡ ਆਉਂਦਾ ਸੀ ਪਾਪੜ ਵੇਚਣ। ਤੁਹਾਡੇ ਪਿੰਡ ਪਾਪੜ ਵੇਚਦਾ ਸੀ?
ਹਾਂ, ਤੇ ਹਜੇ ਸਾਨੂੰ ਮਿਲਿਆ ਨਹੀਂ। ਸਾਡੇ ਬਈ ਇਹ ਮੇਰੇ ਨਾਲ ਹਰ ਪਿੰਡ ਦੇ ਉਹ ਵੇਖ ਲਈ ਤੂੰ ਜਾਂ ਆਪਣੇ ਆਪਣੇ ਘਰੇ ਤੂੰ ਦੇਖ ਕੇ ਆਇਆ, ਮੇਰਾ ਅੱਧਾ ਪਿੰਡ ਉੱਥੇ ਖੜਾ ਹਨਾ।
ਹੂੰ ਹੂੰ
ਕਿਉਂਕਿ ਮੈਂ ਜਦੋਂ ਪਿੰਡ ਨਾਲ ਹਮਦਰਦੀ ਕਰਦਾ ਸੀ ਤੇ ਮੇਰੇ ਨਾਲ ਪਿੰਡ ਵੀ ਕਰਦਾ। ਤੇ ਮੇਰੀ ਦੁੱਖ ਮੈਨੂੰ ਇਹੀ ਆ ਵੀ ਯਾਰ ਕੋਈ ਮੁੰਡਾ ਪੰਜਾਬੀ ਭਾਲ ਲੈਂਦੀ, ਚੱਲ ਮੈਂ ਇੱਥੇ ਆਪਦੀ ਉਹਨੂੰ ਮੇਰੇ ਕੋਲ ਮੇਰੇ ਕੋਲੇ ਗੱਲ ਕਰ ਲੈਂਦੀ, ਉਹਨੂੰ ਮੈਂ ਨਾਲ ਦੇ ਪਿੰਡ ਜਾਂ ਜਿੱਥੇ ਮਰਜ਼ੀ ਉਹਦੇ ਜਿੱਥੇ ਰਹਿੰਦਾ ਉੱਥੇ ਮੈਂ ਕੋਠੀ ਪਾ ਕੇ ਦੇ ਦਿੰਦਾ, ਜ਼ਮੀਨ ਜਾਇਦਾਦ ਲੈ ਕੇ ਦੇ ਦਿੰਦਾ ਉਹਨਾਂ ਨੂੰ, ਮੈਂ ਉੱਥੇ ਵਧੀਆ ਚਾਈਂ ਚਾਈਂ ਰੱਖਦਾ।
ਹੂੰ ਗੱਲ ਕਰ ਲੈਂਦੀ ਤਾਂ ਸਾਰਾ ਕੁਝ ਹੋ ਜਾਂਦਾ। ਕਿੱਥੇ ਰਹਿੰਦੀ ਸੀ ਕੁੜੀ ਬਾਈ? ਕਹਿੰਦੇ ਵੀ ਪੜ੍ਹਦੀ ਹੁੰਦੀ ਸੀ ਕਾਲਜ, ਕਿੱਥੇ ਰਹਿੰਦੀ?
ਕੁੜੀ ਬਾਈ ਹੋਸਟਲ 'ਚ ਸੀਗੀ ਹੁਣ ਤਾਂ।
ਹੋਸਟਲ 'ਚ ਸੀਗੀ।
ਹਾਂ, ਤੇ ਫਿਰ ਜਦੋਂ ਆਉਂਦੀ ਉਹਨੇ ਉਹਦੇ ਭਰਾ ਨੇ ਲੈ ਕੇ ਆਉਣੀ ਹਨਾ।
ਹੂੰ ਹੂੰ
ਚਲ ਹੁਣ ਮੈਂ ਘੱਟ ਜਾਂਦਾ ਸੀ, ਉਹੀ ਲੈ ਕੇ ਆਉਂਦਾ ਸੀ। ਉਹਦਾ ਭਰਾ ਵੀ ਬਹੁਤ ਪਿਆਰ ਕਰਦਾ ਸੀ। ਨਾ ਤਾਂ ਹੁਣ ਉਹ ਨਿਕਲਣ ਜੋਗਾ ਘਰੋਂ, ਨਾ ਹੁਣ ਮੈਂ ਨਿਕਲਣ ਜੋਗਾ ਜਮਾਂ ਬਈ।
ਹੂੰ ਨੀਵੀਂ ਪਵਾਤੀ ਕੁੜੀ ਨੇ।
ਨਾਲੇ ਹੁਣ ਨਹੀਂ ਲੋਕ ਟਿੱਚਰਾਂ ਕਰਦੇ ਹੁੰਦੇ ਆ ਹਨਾ, ਪਰ ਸਾਡਾ ਪਿੰਡ ਇਹੋ ਜਿਹਾ ਯਾਰ ਬਾਈ, ਜਦੋਂ ਆਪਣੇ ਨਾਲ ਪਿਆਰ ਕਰਦੇ ਆ ਸਾਰੇ ਹਨਾ, ਮੇਰੇ ਕੋਲ ਜਦੋਂ ਸਾਰੇ ਆਉਂਦੇ ਆ ਹਮਦਰਦੀ ਕਰਦੇ ਆ।
ਹੂੰ ਹੂੰ ਹੂੰ
ਜਿੱਦੇ ਦਾ ਸਾਡਾ ਇਹ ਕੰਮ ਹੋਇਆ ਵਾ, ਮੇਰੇ ਘੱਟੋ ਘੱਟ ਸੌ ਡੇਢ ਸੌ ਬੰਦਾ ਘਰੇ ਬੈਠਾ ਰਹਿੰਦਾ।
ਲੋਕਾਂ ਨੂੰ ਮੱਤਾਂ ਦੇਣ ਵਾਲਾ ਆਪ ਮੱਤ ਹੇਠ ਥੱਲੇ ਆ ਗਿਆ।
ਚੱਲ ਮੱਤਾਂ ਤਾਂ ਆਪਾਂ ਹੁਣ ਵੀ ਦਿੰਨੇ ਹਨਾ, ਪਰ ਐਂ ਔਲਾਦ ਮੂਹਰੇ ਕਿਹਦਾ ਜ਼ੋਰ ਆ, ਨਾ ਆਪਾਂ ਨੂੰ ਪਤਾ, ਜੇ ਪਤਾ ਲੱਗ ਜੇ ਤਾਂ ਫਿਰ ਬੰਦਾ ਬਹੁਤ ਚੀਜ਼ਾਂ ਸਮਝਾ ਦਿੰਦਾ ਹੁੰਦਾ।
ਹੂੰ ਪਿਓ ਦੇ ਬੜੇ ਸੁਪਨੇ ਹੁੰਦੇ ਆ, ਕਿਉਂਕਿ ਜਿਹੜੀ ਕੁੜੀ ਮੁੰਡਾ ਹੁੰਦਾ ਨਾ, ਅਜੇ ਮੁੰਡੇ ਤੱਕ ਆਪਣੇ ਕੋਈ ਉਹ ਵਿਚਾਰ ਨਹੀਂ ਹੁੰਦੇ ਪਿਓ ਦੇ ਵੀ ਮੈਨੂੰ ਇਹ ਸਾਂਭੂਗੀ ਜਾਂ ਇਹ ਸਾਡਾ ਦੁੱਖ ਸੁੱਖ ਚ ਆਊਗੀ। ਕੁੜੀ ਨੂੰ ਬਹੁਤ ਜ਼ਿਆਦਾ ਸਮਝਿਆ ਜਾਂਦਾ ਵੀ ਇਹ ਕੁੜੀ ਜਿਹੜੀ ਹੈਗੀ ਆ ਵੀ ਕੁੜੀ ਲక్ష్ਮੀ ਦਾ ਰੂਪ ਆ, ਸਾਡੇ ਘਰ ਦੇ ਵਿੱਚ ਆਈ ਆ ਤੇ ਇਹਨੇ ਬੜਾ ਕੁਛ ਰੰਗ ਭਾਗ ਲਾਉਣੇ ਆ ਤੇ ਸਾਡੀ ਇੱਜ਼ਤ ਵਧਾਉਣੀ ਆ। ਪਰ ਇਸ ਬਾਈ ਦੀ ਇਸ ਦੀ ਕੁੜੀ ਨੇ ਹੀ ਇੱਜ਼ਤ ਘਟਾਤੀ। ਲੋਕਾਂ ਨੂੰ ਮੱਤਾਂ ਦੇਣ ਵਾਲਾ ਲੋਕਾਂ ਨੂੰ ਇਹ ਮੱਤਾਂ ਦਿੰਦਾ ਹੁੰਦਾ ਸੀਗਾ ਵੀ ਵੀ ਇੱਦਾਂ ਰਹੋ ਬਾਈ, ਇੱਦਾਂ ਬਣੋ, ਇੱਦਾਂ ਰਹੋ, ਇੱਦਾਂ ਤੁਹਾਡੇ ਪਰਿਵਾਰ ਨੂੰ ਸਾਂਭੋ, ਇੱਦਾਂ ਕਰੋ, ਉੱਦਾਂ ਕਰੋ। ਪਰ ਜਦੋਂ ਅੱਜ ਇਹ ਕਿਹਦੇ ਮੂਹਰੇ ਬੋਲ ਜੂਗਾ ਯਾਰ? ਇਹ ਪਿਓ ਦੀ ਨੀਵੀਂ ਹੁਣ ਹੁਣ ਵੀ ਨੀਵੀਂ ਥੱਲੇ ਆ ਇਹਦੀ, ਜਿਹੜੀ ਨੀਵੀਂ ਆ ਕੈਮਰੇ ਵੱਲ ਨਹੀਂ ਵੇਖ ਰਿਹਾ ਇਹ। ਦੇਖੋ ਦੋਸਤੋ, ਇਦਾਂ ਦਾ ਕੁਝ ਹੋ ਗਿਆ ਫਿਰ ਬਈ ਕੀ ਸੋਚਦੇ ਹੋ ਹੁਣ, ਕੀ ਜ਼ਿੰਦਗੀ ਦੇ ਵਿੱਚ ਕੀ ਲੱਗਦਾ ਤੁਹਾਨੂੰ? ਹੁਣ ਮਿੱਟੀ ਹੋਏ ਪਏ ਹੋ, ਜਿਹੜਾ ਜਿੰਨੀ ਜਾਇਦਾਦ ਮਿੱਟੀ ਹੋਈ ਪਈ ਆ।
ਜਮਾਂ ਬਈ ਯਾਰ ਜ਼ੀਰੋ ਹੋ ਗਏ ਹੁਣ ਘਰੋਂ ਨਿਕਲ।
ਹੂੰ
ਮੈਂ ਤਾਂ ਇੱਕ ਚੀਜ਼ ਗੱਲ ਕਹਿਣਾ ਹਨਾ, ਪਿਓ ਦੀ ਮੁੰਡੇ ਦੀ ਪੁੱਤ ਦੀ ਤਾਂ ਯਾ ਪਿਓ ਨਾਲ ਯਾਰੀ ਹੁੰਦੀ ਆ ਤੇ ਧੀ ਦੀ ਮਾਂ ਨਾਲ ਹੁੰਦੀ ਆ।
ਖਿੱਚਦੇ ਖਿੱਚਦੇ ਹੂੰ ਹੂੰ
ਪਰ ਵੀ ਮੈਂ ਇੱਕ ਚੀਜ਼ ਦੇਖਦਾ, ਕੁੜੀਆਂ ਨੂੰ ਮੈਂ ਵੱਧ ਤੋਂ ਵੱਧ ਕਹਿਣਾ ਚਾਹੁੰਦਾ, ਮੁੰਡਾ ਤਾਂ ਹਜੇ ਫਿਰ ਵੀ ਜਿਹਦੇ ਕੋਲ ਜਿਹੜਾ ਚੰਗੀ ਜਾਇਦਾਦ ਵਾਲਾ ਜਾਂ ਕੁਛ ਵੀ ਬੰਦਾ ਹੁੰਦਾ ਨਾ, ਇੱਜ਼ਤ ਵਾਲਾ ਬੰਦਾ ਹੋਊਗਾ ਹਨਾ, ਉਹ ਬੰਦਾ ਗਲਤੀ ਨਹੀਂ ਕਰਦਾ।
ਹੂੰ ਹੂੰ ਹੂੰ
ਜਮਾਂ ਸਿਰੇ ਦਾ ਜਿਹੜਾ ਨੰਗ ਮਲੰਗ ਹੋਊਗਾ ਹਨਾ, ਉਹ ਕਰੂਗਾ ਗਲਤੀ।
ਹੂੰ ਹੂੰ
ਕੁੜੀ ਐਂ ਨਹੀਂ ਪਤਾ ਤੂੰ ਸੌ ਕਿੱਲੇ ਦੀ ਮਾਲਕ ਹੋਵੇ, ਇਕੱਲੀ ਹੋਵੇ, ਉਹਦਾ ਇਹ ਨਹੀਂ ਪਤਾ ਉਹਨੇ ਗਾਂਹ ਕਦਮ ਕੀ ਚੱਕਣਾ।
ਹੂੰ
ਪਰ ਉਹਨਾਂ ਨੂੰ ਕਹਿਣਾ ਵੀ ਮਾੜੀ ਮੋਟੀ ਆਪਦੇ ਪਿਓ ਦੀ ਇੱਜ਼ਤ ਬਾਰੇ ਸੋਚ ਲਿਆ ਕਰੋ, ਇਕੱਲਾ ਤੁਸੀਂ ਆਪਦੇ ਚਾਰ ਦਿਨਾਂ ਦੇ ਪਿਆਰ ਬਾਰੇ ਨਾ ਸੋਚੋ।
ਹੂੰ ਹੂੰ
ਹੁਣ ਆਹ ਕੀ ਮੇਰੀ ਇੱਜ਼ਤ ਨੇ ਸੋਚੀ ਵੀ ਕਿੱਥੇ ਮੇਰਾ ਸਾਰਾ ਪਿੰਡ ਪਾਣੀ ਭਰਦਾ ਸੀਗਾ, ਕਿੱਥੇ ਮੈਂ ਭਲਾ ਮੈਨੂੰ ਕੋਈ ਬੰਦਾ ਮਿਹਣਾ ਨਾ ਮਾਰੇ, ਪਰ ਮੈਨੂੰ ਆਪਦੇ ਦਿਲ 'ਚ ਤਾਂ ਰਹੂਗਾ ਯਾਰ ਵੀ ਆਹ ਗੱਲ ਮੇਰੇ ਨਾਲ ਹੋਈ ਹੈ।
ਭਾਲ ਕੀਤੀ ਬਾਈ ਕੁੜੀ ਦੀ,
ਭਾਲੀ ਜਾਂਦੇ ਬਈ, ਛੱਡਣੀ ਨਹੀਂ।
ਕੀ ਕਰੋਗੇ?
ਮੈਂ ਨਾ ਘਰੇ ਲਿਆਉਣੀ ਆ, ਨਾ ਮੈਂ ਉਹ ਕਰਨੀ, ਮੈਂ ਤਾਂ ਮਾਰੂੰਗਾ।
ਮਾਰੋਗੇ?
ਹੂੰ।
ਨਾਲੇ ਆ ਮਾਰੋਗੇ?
ਮੈਂ ਕਿਉਂ ਮਰੂੰਗਾ?
ਹੂੰ ਜੇਲ੍ਹ ਕੱਟ ਲਓਗੇ?
ਕੋਈ ਨਹੀਂ, ਜੇਲ੍ਹ ਕੱਟ ਲਾਂਗੇ, ਕੋਈ ਚੱਕਰ ਨਹੀਂ। ਹਾਂ, ਗਾਂਹ ਸਿੱਖਿਆ ਦੇਣੀ ਆ ਬੰਦੇ ਨੂੰ ਵੀ ਗਾਂਹ ਕੋਈ ਪਿੰਡ 'ਚ ਵੀ ਮੈਂ ਕਹਿ ਦੇਣਾ ਜਿੱਦੇ ਉਹਨੂੰ ਬਲੇਟ ਤਾ।
ਅਣਖੀਆਂ ਕੀ ਕਹਿਣਾ ਚਾਹੁੰਦੇ ਹੋ ਉਹ ਮਾਂ ਪਿਓ ਨੂੰ, ਉਹਨਾਂ ਕੁੜੀਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਲੈਕਚਰ ਦੇ ਜੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਇਦਾਂ ਦਾ ਪੜਾਅ ਚੱਕ ਲੈਂਦੀਆਂ, ਜਿੰਨਾ ਕੁ ਸੋਚਦੇ ਆ ਮਾਂ ਪਿਓ ਮਿੱਟੀ ਕਰ ਦਿੰਦੀਆਂ ਕੁੜੀਆਂ ਜਾਂ ਮੁੰਡੇ ਮਿੱਟੀ ਕਰ ਦਿੰਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਉਹ ਇਦਾਂ ਦੀ ਗਲਤੀ ਨਾ ਕਰਨ?
ਬਈ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਹਨਾ ਵੀ ਕਦੇ ਜਦੋਂ ਤੁਸੀਂ ਮ- ਆਪ ਮਾਵਾਂ ਬਣੋਗੀਆਂ ਨਾ, ਤੁਸੀਂ ਉਹਦੇ ਬਾਰੇ ਸੋਚੋਗੇ ਹਨਾ।
ਉਧਰ ਕਿਵੇਂ ਵੇਖ ਹੂੰ
ਤੁਸੀਂ ਜਦੋਂ ਮੰਨ ਕੇ ਚੱਲ ਅੱਜ ਤੁਸੀਂ ਆਪਦੇ ਮਾਂ ਪਿਓ ਦੀ ਇੱਜ਼ਤ ਤੁਸੀਂ ਰੋਲ ਰਹੀਆਂ, ਜਦੋਂ ਰੋਲਤੀ ਉਸ ਤੋਂ ਬਾਅਦ ਜਦੋਂ ਤੁਹਾਡੇ ਨਾਲ ਤੁਸੀਂ ਜਿਹਦੇ ਨਾਲ ਭੱਜ ਵੀ ਗਏ, ਜਦੋਂ ਕੱਲ੍ਹ ਨੂੰ ਤੁਹਾਡੇ ਧੀ ਹੋ ਗਈ, ਜਦੋਂ ਉਹ ਤੁਹਾਡੇ ਨਾਲ ਕਰੂਗੀ ਉਦੋਂ ਤੁਹਾਨੂੰ ਆਪਦੀ ਮਾਂ ਜਾਂ ਆਪਦਾ ਪਿਓ ਯਾਦ ਆਊਗਾ ਹਨਾ ਵੀ ਮੈਂ ਇਹ ਵੀ ਕਰਕੇ ਆਈ ਹਾਂ।
ਹੂੰ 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 ਹੂੰ
ਪਰ ਉਦੋਂ ਪਹਿਲਾਂ ਹੀ ਤੁਸੀਂ ਇਹ ਚੀਜ਼ਾਂ ਸੋਚ ਲਓ, ਹੱਥ ਨੂੰ ਹੱਥ ਆ, ਇਹ ਕੰਮ ਨਾ ਕਰਿਆ ਕਰੋ। ਆਪਦੇ ਮਾਂ ਪਿਓ ਦੀ ਇੱਜ਼ਤ ਬਾਰੇ ਜ਼ਰੂਰ ਸੋਚਿਆ ਕਰੋ, ਕਿਉਂਕਿ ਤੁਹਾਨੂੰ ਅਗਲਾ ਤੁਹਾਨੂੰ ਮੁੰਡੇ ਨੂੰ ਤਾਂ ਭਲਾ ਘਰ ਦੇ ਝਿੜਕਦੇ ਨਾ, ਕੁੜੀ ਨੂੰ ਨਹੀਂ ਝਿੜਕਦੇ, ਕਿਉਂਕਿ ਕੁੜੀ ਨੂੰ ਇਹ ਹੁੰਦਾ ਵੀ ਸਾਡੀ ਇਹ ਲਾਡਲੀ ਰੱਖੀ ਹੁੰਦੀ ਆ।
ਹੂੰ
ਤੇ ਤੁਸੀਂ ਵੀ ਉਹਨਾਂ ਦੇ ਲਾਡ ਪਿਆਰ ਦਾ ਗਲਤ ਨਤੀਜਾ ਨਾ, ਗਲਤ ਫਾਇਦਾ ਨਾ ਚੱਕਿਆ ਕਰੋ। ਉਹਨਾਂ ਦੇ ਪਿਆਰ ਦਾ ਮੁੱਲ ਉਵੇਂ ਸਹੀ ਮੋੜੋ। ਜੇ ਮੰਨ ਕੇ ਚੱਲ ਤੁਹਾਨੂੰ ਮਾਂ ਪਿਓ ਇੰਨਾ ਪਿਆਰ ਕਰ ਸਕਦਾ ਨਾ, ਤੇ ਤੁਹਾਡੇ ਵਾਸਤੇ ਮੁੰਡਾ ਗਲਤ ਨਹੀਂ ਲੱਭਦੇ ਉਹ, ਤੁਹਾਨੂੰ ਨਾ ਕੋਈ ਕਮੀ ਆਉਣ ਦੇਵੇ ਕੋਈ ਚੀਜ਼ ਦੀ ਨਾ।
ਛੱਡਦੇ ਨਹੀਂ ਹੁਣ ਫਿਰ ਉਹਨੂੰ?
ਮੈਂ ਤਾਂ ਆਪੇ ਉਹ ਬਲੇਡ ਬਲੂਟ ਕੇ ਬੰਦਾ ਤੇ ਪਿੰਡ 'ਚ ਵੀ ਪੁਲਿਸ ਇਨਕੁਆਇਰੀ ਬਾਅਦ ਚ ਕਰਾਂਗੇ, ਪਹਿਲਾਂ ਮੈਂ ਉਹ ਕੰਮ ਕਰਨਾ, ਠੀਕ ਆ।
ਪੁਲਿਸ ਨੇ ਇਨਕੁਆਇਰੀ ਕੀਤੀ ਸੀ?
ਉਸ ਤੋਂ ਬਾਅਦ ਮੈਂ ਸਾਡੇ ਪਿੰਡ ਵੀ ਸਾਡੇ ਬੰਦਿਆਂ ਨੂੰ ਸਾਰਿਆਂ ਨੂੰ ਕਿਹਾ ਵਾ, ਕੁੜੀਆਂ ਨੂੰ ਵੀ ਹੋਕਾ ਦਵਾਤਾ ਵੀ ਅੱਜ ਤੋਂ ਬਾਅਦ ਜੇ ਕੋਈ ਕੁੜੀ ਭੱਜੀ ਸਾਡੇ ਪਿੰਡ ਚੋਂ, ਮੈਂ ਮੈਂ ਬੈਠਾ ਮੈਂ ਮਾਰੂੰਗਾ, ਤੁਸੀਂ ਮੈਨੂੰ ਦੱਸ ਦਿਓ ਇੱਕ ਵਾਰੀ ਬਸ।
ਧੰਨਵਾਦ ਜੀ।
ਠੀਕ।
ਦੋਸਤੋ, ਜ਼ਿੰਦਗੀ ਦੇ ਵਿੱਚ ਬੰਦਾ ਹਾਰਦਾ ਨਹੀਂ ਹੁੰਦਾ, ਔਲਾਦ ਇਦਾਂ ਦੀ ਨਿਕਲ ਜੇ ਤਾਂ ਬੰਦਾ ਹਾਰ ਜਾਂਦਾ। ਦੋਸਤੋ, ਇਸ ਇਨਸਾਨ ਦੀ ਜਿਹੜੀ ਔਲਾਦ ਸੀ ਉਹ ਮਾੜੀ ਨਿਕਲ ਗਈ। ਪੈਸਾ ਬਹੁਤ ਸੀ, ਜਾਇਦਾਦ ਬਹੁਤ ਸੀ, ਪਰ ਮਿੱਟੀ ਕਰਤਾ ਕੁੜੀ ਨੇ। ਬਈਏ ਨਾਲ ਭੱਜ ਕੇ ਵਿਆਹ ਕਰਵਾ ਲਿਆ ਦੋਸਤੋ, ਬਈਏ ਨਾਲ, ਪਾਪੜ ਵੇਚਣ ਵਾਲੇ ਨਾਲ ਵਿਆਹ ਕਰਵਾ ਲਿਆ। ਦੋਸਤੋ, ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਰੀਆਂ ਕੁੜੀਆਂ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ, ਕੁੜੀਓ ਸ਼ਰਮ ਕਰ ਲਓ, ਸ਼ਰਮ, ਕਿਉਂਕਿ ਤੁਹਾਡੇ ਮਾਪਿਓ ਤੁਹਾਨੂੰ ਸਕੂਲ ਭੇਜਦੇ ਆ, ਸਕੂਲੋਂ ਲੈ ਕੇ ਆਉਂਦੇ ਆ, ਸਕੂਲ ਛੱਡ ਕੇ ਆਉਂਦੇ ਆ, ਫਿਰ ਕਾਲਜ ਪੜ੍ਹਾਉਂਦੇ ਆ, ਚੰਗੇ ਚੰਗੇ ਸੂਟ, ਚੰਗੇ ਚੰਗੇ ਤੁਹਾਨੂੰ ਜੁੱਤੀਆਂ, ਚੰਗੇ ਚੰਗੇ ਕਿਤਾਬਾਂ ਪੜ੍ਹਾਉਂਦੇ ਆ, ਚੰਗਾ ਚੰਗਾ ਤੁਹਾਡਾ ਸੁਪਨਾ, ਘਰ ਦਾ ਕੰਮ ਨਹੀਂ ਕਰਨ ਦਿੰਦੇ ਵੀ ਮੇਰੀ ਕੁੜੀ ਦੇ ਹੱਥ ਗੰਦੇ ਨਾ ਹੋ ਜਾਣ। ਪਰ ਕੁੜੀਆਂ ਕਈ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਆਪਣਾ ਇਹ ਸਾਰਾ ਕੁਝ ਭੁੱਲ ਜਾਂਦੀਆਂ, ਆਪਣੇ ਪਿਆਰ ਨੂੰ ਪਹਿਲ ਦੇ ਦਿੰਦੀਆਂ। ਪਿਓ ਨੇ ਇੰਨੀ ਸੋਹਣੀ ਜਾਇਦਾਦ ਬਣਾਈ ਤੇ ਮਿੱਟੀ 'ਚ ਸਾਰਾ ਭਾਂਡਾ ਰੱਖ ਦਿੱਤਾ। ਪੰਜਾਬੀ ਮੁੰਡਾ ਹੁੰਦਾ, ਪਿਓ ਕਹਿੰਦਾ ਫਿਰ ਮੈਂ ਵਿਆਹ ਕਰ ਦਿੰਦਾ, ਮੇਰੇ ਕੋਲ ਗੱਲ ਕਰ ਲੈਂਦੀ, ਪਰ ਭਈਏ ਨਾਲ ਯਾਰ ਸ਼ਰਮ ਕਰ ਲਓ, ਸ਼ਰਮ। ਕੁੜੀਆਂ ਨੂੰ ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ, ਸਾਡੀ ਵੀਡੀਓ ਕੋ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਕੋ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਇੱਕ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।